ਪਰਮ ਸਤਿਕਾਰਯੋਗ ਗੁਰੂ ਸਵਾਰੀ ਸਰਬੱਤ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Hindustan Punjabi ਅਣਖੀ ਚੈਨਲ ਅਤੇ ਕੁਲਦੀਪ ਸਿੰਘ ਅਣਖੀ ਪਿਪਲੀ ਪਲਾਟ ਵਾਲੇ ਵੱਲੋਂ ਸਰਬੱਤ ਸੰਗਤਾਂ ਅਤੇ ਪੰਥ ਨੂੰ ਬੇਨਤੀ ਕੀਤੀ ਜਾ ਰਹੀ ਹੈ, ਜਿਸ ਵੀਰ ਨੂੰ ਵੀ ਇਹ ਵੀਡੀਓ ਚੰਗੀ ਲੱਗੇ ਉਹ ਚੈਨਲ ਨੂੰ ਸਬਸਕ੍ਰਾਈਬ ਕਰੇ, ਸ਼ੇਅਰ ਕਰੇ, ਕਮੈਂਟ ਕਰੇ, ਲਾਈਕ ਕਰੇ ਅਤੇ ਦਾਸ ਨੂੰ ਧੰਨਵਾਦੀ ਬਣਾਉਣ ਦਾ ਯਤਨ ਕਰੇ।
ਹੈਲੋ।
ਇਸ ਕਰਕੇ ਗੱਲ ਉਸ ਸਮੇਂ ਦੀ ਕਰ ਰਿਹਾ
ਕਿੱਦਾਂ?
ਕਿਉਂਕਿ ਅੱਜ
ਮੈਂ ਵਧੀਆ, ਕਿੱਥੇ ਹੋਇਆ?
ਸਾਡੇ ਵਿੱਚ
ਅੱਛਾ।
ਆਰ ਐਸ ਐਸ
ਫੇਰ ਕਿੱਥੇ ਗਿਆ?
ਚੰਗੀ ਤਰ੍ਹਾਂ ਘੁਸ ਚੁੱਕੀ ਹੈ, ਵੜ ਚੁੱਕੀ ਹੈ, ਕਿਉਂਕਿ ਜਿਨ੍ਹਾਂ ਨੇ ਵੀਹ ਸਾਲ ਲਗਾਤਾਰ ਭਾਈਵਾਲੀ ਆਰ ਐਸ ਐਸ ਨਾਲ ਰੱਖੀ ਹੈ, ਉਹ ਦਰਅਸਲ ਉਹਨਾਂ ਗੁਰਸਿੱਖੀ ਦਾ ਮਖੌਟਾ ਹੀ ਪਾਇਆ ਹੋਇਆ ਸੀ
ਤੇ ਕੀ ਕਰਨਾ ਹੁਣ? ਕੀ ਕਰਨਾ ਹੁਣ? ਹਾਂ।
ਤੇ
ਮੈਂ ਤੇ ਸਵੇਰ ਦਾ ਹੀ ਘਰ। ਅੱਜ ਐਤਵਾਰ,
ਅੰਦਰੋਂ ਸਿੱਖ ਨਹੀਂ ਸਨ।
ਅੱਜ ਐਤਵਾਰ ਹੀ ਐਤਵਾਰ।
ਉੱਨੀ ਸੌ ਅਠੱਤਰ ਤੋਂ ਲੈ ਕੇ ਅੱਜ ਤੱਕ ਜਿੰਨੀਆਂ ਵੀ ਕਾਰਵਾਈਆਂ ਹੋਈਆਂ ਨੇ ਤੇ ਉਹਨਾਂ ਉਸੇ ਹੀ ਪਰਿਵਾਰ ਦੀ ਸਰਕਾਰ ਰਹੀ ਹੈ,
ਕਰਦਾ।
ਇੱਕ ਚੁਰਾਸੀ ਨੂੰ ਛੱਡ ਕੇ,
ਤੇ ਅੱਗ ਉੱਗ ਅੱਗ ਉੱਗ ਉੱਪਰ ਬਾਲਦੇ।
ਪਰ ਕਿਸੇ ਕਿਸਮ ਦੀ ਕੋਈ ਕਾਰਵਾਈ ਕਿਸੇ ਤੇ ਹੋਈ ਨਹੀਂ।
ਤੇ ਤੂੰ ਕਿੰਨਾ ਕਿੰਨਾ ਮੰਗਾਵਾਂ?
ਤੇ ਇਹ ਸਿੱਧਾ ਸਿੱਧਾ
ਦੱਸ, ਤੂੰ ਦੱਸ।
ਸਿੱਖ ਕੌਮ ਨੂੰ ਢਾਏ, ਕਿਉਂਕਿ ਇਹ ਬੰਦੇ ਮਖੌਟਾ ਪਾ ਕੇ ਸਿੱਖੀ ਦਾ
ਕਿੰਨਾ? ਰਾਤ ਵਾਲੇ ਵੀ ਜਿਹੜੇ ਮਸਾਂ ਹੀ ਉਹ ਪਤਾ ਨੀ ਕਿੱਥੋਂ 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 ਲਈ ਆਏਗਾ।
ਤੇ ਪੰਥ ਵਿੱਚ ਵੜੇ ਸਨ, ਪਰ ਜਿਹੜੀਆਂ ਇਹਨਾਂ ਨੇ ਕਰਤੂਤਾਂ ਕੀਤੀਆਂ
ਫੇਰ
ਉਹਨਾਂ ਤੋਂ ਇਹਨਾਂ ਦੀ ਡੈਫੀਨੇਸ਼ਨ ਦਾ ਪਤਾ ਲੱਗ ਗਿਆ।
ਦੋ ਦੋ ਲਿਆਏਗਾ ਗਰਮ ਮਸਾਲਾ ਤੇ।
ਕਿਉਂਕਿ ਹੁਣ ਤੁਸੀਂ ਆਪਣੇ ਆਪ ਹੀ ਹਿਸਾਬ ਲਾ ਲਓ,
ਠੀਕ।
ਉੱਨੀ ਸੌ ਅਠੱਤਰ ਵਿੱਚ
ਦਹੀਂ ਨਾਲ। ਹੂੰ ਹੂੰ।
ਨਿਰੰਕਾਰੀਆਂ ਨੇ ਸਿੰਘਾਂ ਦਾ ਨੁਕਸਾਨ ਕੀਤਾ, ਪੰਥ ਦਾ ਨੁਕਸਾਨ ਕੀਤਾ ਤੇ ਦਸ ਸਿੰਘਾਂ ਨੂੰ ਸ਼ਹੀਦ ਕੀਤਾ,
ਕੀ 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 ਲਿਆਉਣਾ ਪਿੰਡ ਦੁਬਾਰਾ ਅੱਛਾ ਅੱਛਾ।
ਤੇ ਇਸੇ ਹੀ ਪ੍ਰਕਾਸ਼ੇ ਬਾਦਲ ਨੇ
ਤੇ ਉਹ ਕੀ ਕਹਿੰਦੇ ਨੇ ਉਹਨੂੰ, ਭੈਣ ਚੋ ਅੱਗ ਬਾਲਣ ਵਾਲੀ ਨੂੰ?
ਉਹਨਾਂ ਨੂੰ ਛਤਰੀ ਦੇ ਕੇ ਪੰਜਾਬ ਵਿੱਚੋਂ ਕੱਢਿਆ
ਫੜੀ। ਚਲ ਠੀਕ ਹੈ, ਉਹ ਫੜੀ ਵਿੱਚ ਮਸਾਲਾ ਮਸੂਲਾ ਜਿੰਨਾ ਵੀ ਹੈਗਾ ਆਪਣੇ ਕੋਲ, ਆਪਦੇ ਹਿਸਾਬ ਨਾਲ ਮਸਾਲਾ ਮਸੂਲਾ ਲੈ।
ਤੇ ਉਹਨਾਂ ਨੂੰ ਦਿੱਲੀ ਤੱਕ ਪਹੁੰਚਾਇਆ ਆਪਣੀਆਂ ਗੱਡੀਆਂ ਤੇ।
ਠੀਕ ਹੈ।
ਉਸ ਤੋਂ ਬਾਅਦ ਆਰ ਐਸ ਐਸ ਦੇ ਅਧੀਨ ਹੋਣ ਕਰਕੇ ਜਿਵੇਂ ਕੋਈ ਮੱਕੜੀ, ਜਿਵੇਂ ਕੋਈ ਸਿਉਂਕ ਹੌਲੀ ਹੌਲੀ ਕਰਕੇ ਲੱਕੜੀ ਦੇ ਮਕਾਨ ਨੂੰ ਖਾਂਦੀ ਹੈ, ਇਸੇ ਤਰ੍ਹਾਂ ਇਹ ਪੰਥ ਵਿੱਚ ਘੁਣ ਵਾਂਗੂ ਲੱਗਦੇ ਰਹੇ ਤੇ ਹੌਲੀ ਹੌਲੀ ਆਪਣਾ ਆਕਾਰ ਵਧਾਉਂਦੇ ਰਹੇ। ਆਕਾਰ ਦੇ ਨਾਲ ਬੇਕਾਰ ਆਪਣਾ ਵਿਕਾਰ ਵੀ ਵਧਾਉਂਦੇ ਰਹੇ। ਇਹਨਾਂ ਨੇ ਫਿਰ ਨਾਲੇ ਪੰਜਾਬ ਲੁੱਟਿਆ ਤੇ ਨਾਲੇ ਪੰਥ ਦੇ ਵਿੱਚ ਫੁੱਟ ਪਾਈ। ਉੱਨੀ ਸੌ ਬਾਨਵੇਂ ਵਿੱਚ ਇਹਨਾਂ ਨੇ ਫੇਰ ਕਰਤੂਤ ਕਰ ਦਿੱਤੀ। ਉਸ ਤੋਂ ਬਾਅਦ ਭਾਈ ਗੁਰਦੇਵ ਸਿੰਘ ਜੀ ਕੌਂਕੇ ਜਥੇਦਾਰ ਅਕਾਲ ਤਖਤ ਸਾਹਿਬ, ਉਹਨਾਂ ਤੇ ਉਹਨਾਂ ਤੇ ਕਾਰਵਾਈ ਕਰਵਾਈ। ਜਦੋਂ ਉਹਨਾਂ ਨੇ ਪੰਥ ਦੀ ਗੱਲ ਕੀਤੀ, ਜਦੋਂ ਉਹਨਾਂ ਨੇ ਅਟਲ ਫੈਸਲੇ ਕੀਤੇ, ਤੇ ਇਹ ਜਿਹੜਾ ਪ੍ਰਕਾਸ਼ਾ ਸੀ ਇਹਨੇ ਫਿਰ ਚਾਲ ਚੱਲੀ ਤੇ ਸਵਰਨ ਘੋਟਣੇ ਨੂੰ ਕਹਿ ਕੇ ਉਹਦੇ ਤੇ ਕਾਰਵਾਈ ਕਰਵਾ ਕੇ ਤੇ ਉਹਨੂੰ ਸ਼ਹੀਦ ਕਰਵਾਇਆ। ਤੇ ਉਸ ਮਹਾਨ ਸਿੰਘ ਦੇ ਬਾਰਾਂ ਟੁਕੜੇ ਕਰਵਾ ਕੇ ਸਤਲੁਜ ਦਰਿਆ ਵਿੱਚ ਸਟਵਾਇਆ ਗਿਆ।
ਹੈਲੋ। ਗੁਰਨੂਰ ਕਿੱਥੇ?
ਇਸ ਕਰਕੇ ਉਸ ਤੋਂ ਬਾਅਦ ਉਸ ਸਮੇਂ ਮਨਜੀਤ ਸਿੰਘ ਨੇ ਜਦੋਂ ਕਿਹਾ ਕਿ ਬਾਦਲ ਸਾਹਿਬ ਸਾਰੇ ਹੀ ਅਕਾਲੀ ਦਲ ਭੰਗ ਕਰਕੇ ਇੱਕ ਅਕਾਲੀ ਦਲ ਬਣਾਉਣਾ, ਤੇ ਇਹ ਇੱਕਦਮ ਮੁਨਕਰ ਹੋ ਗਿਆ।
ਕਿੱਧਰ? ਆਏਗਾ ਵਾ ਆਵਾਜ਼ ਮਾਰਿਓ ਉਹਨੂੰ ਮਾੜੀ ਜਿਹੀ।
ਕਹਿੰਦਾ ਮੇਰੇ ਨਾਲ ਜਿਹੜਾ ਮਰਜ਼ੀ ਆ ਜਾਏ, ਪਰ ਮੈਂ ਕਿਸੇ ਨਾਲ ਨਹੀਂ ਜਾਣਾ, ਮੈਂ ਆਪਣਾ ਅਕਾਲੀ ਦਲ ਭੰਗ ਨਹੀਂ ਕਰਾਂਗਾ।
ਹੈਂ? ਆਹੋ।
ਉਦੋਂ ਵੀ ਇਹ ਪੰਥ ਤੋਂ ਬੇਕਾਬੂ ਹੋ ਗਿਆ, ਜਿਹੜਾ ਅਕਾਲ ਤਖਤ ਦੇ ਜਥੇਦਾਰ ਦੀ ਜਾਂ ਅਕਾਲ ਤਖਤ ਤੋਂ ਬਾਗੀ ਹੈ, ਤੇ ਉਹ ਕਹਿੰਦਾ ਵੀ ਮੈਂ ਨਹੀਂ ਮੰਨਦਾ, ਬਾਕੀ ਦੇ ਨੂੰ ਮਨਾ ਲਓ।
ਮਾਰਿਓ ਆਵਾਜ਼ ਮਾੜੀ।
ਉਦੋਂ ਵੀ ਇਹਨੇ ਇਹੀ ਕਰਤੂਤ ਕੀਤੀ। ਉਹਦੇ ਤੋਂ ਬਾਅਦ ਪੰਥ ਨਾਲ ਧੋਖਾ ਕੀਤਾ, ਲੋਕਾਂ ਨੂੰ ਵਰਗਲਾ ਕੇ, ਲਾਲਚ ਦੇ ਕੇ ਅਤੇ ਝੂਠੇ ਵਾਅਦੇ ਕਰਕੇ ਫਿਰ ਸਰਕਾਰ ਹੋਂਦ ਵਿੱਚ ਆਈ, ਫਿਰ ਸਰਕਾਰ ਇਹਦੀ ਬਣੀ। ਉਲਟਾ ਸੁਮੇਧ ਸਿੰਘ ਸੈਣੀ ਵਰਗਿਆਂ ਨੂੰ ਡੀਜੀਪੀ ਬਣਾ ਦਿੱਤਾ ਇਹਨਾਂ ਨੇ। ਉਸ ਤੋਂ ਬਾਅਦ ਫਿਰ ਦਸ ਸਾਲ, ਪੰਜ ਸਾਲ ਉਦੋਂ ਇਹਦੀ ਸਰਕਾਰ ਰਹੀ।
ਤੇ ਉਹਦੇ ਤੋਂ ਬਾਅਦ ਪੰਜ ਸਾਲ ਫਿਰ ਉਹ ਜਿਹੜਾ ਅਰੂਸਾ ਦਾ ਅਰੂਸਾ ਮੈਡਮ ਦਾ ਯਾਰ ਹੈ, ਉਹਦੀ ਸਰਕਾਰ ਆਈ, ਉਹਨੇ ਵੀ ਇਹੋ ਕੁਛ ਹੀ ਕੀਤਾ, ਉਹ ਵੀ ਲਾਰੇ ਲਾਉਂਦਾ ਰਿਹਾ, ਅੱਜ ਇਨਸਾਫ ਦਵਾਨੇ ਆ, ਕੱਲ੍ਹ ਨੂੰ ਇਨਸਾਫ ਦਵਾਨੇ ਆ। ਤੇ ਉਹ ਤੇ ਇੰਨੀ ਗੱਲ ਕਰ ਗਿਆ ਕਿ ਜਿਹੜਾ ਰਣਜੀਤ ਸਿੰਘ ਕਮਿਸ਼ਨ ਉਹਨੇ ਬਿਠਾਇਆ ਸੀ, ਉਹ ਸੱਚ ਸੱਚ ਜੋ ਸੀ ਉਸ ਚੀਜ਼ ਨੂੰ ਉਜਾਗਰ ਕਰ ਗਿਆ ਤੇ ਵਿਧਾਨ ਸਭਾ ਵਿੱਚ ਉਸ ਚੀਜ਼ ਨੂੰ ਉਹਨੇ ਉਜਾਗਰ ਕਰ ਦਿੱਤਾ ਵੀ ਚੋਰ ਹੈ ਨੇ। ਉਸ ਤੋਂ ਬਾਅਦ ਫਿਰ ਅਗਲੀ ਕਾਰਵਾਈ ਦਸ ਸਾਲਾਂ ਵਿੱਚ ਜਿਹੜੀ ਇਹਨਾਂ ਨੇ ਕਰਤੂਤ ਕੀਤੀ, ਦਸਾਂ ਸਾਲਾਂ ਦੇ ਵਿੱਚ ਇੱਕ ਵੀ ਕੋਈ ਫੈਸਲਾ ਸਿੱਖ ਕੌਮ ਵਿੱਚੋਂ ਜਿੰਨੇ ਵੀ ਸ਼੍ਰੋਮਣੀ ਅਕਾਲੀ ਦਲ ਆਪਣੇ ਆਪ ਨੂੰ ਕਹਿੰਦੇ ਨੇ, ਜਿਹੜੀ ਬਾਦਲ ਐਂਡ ਪਾਰਟੀ ਹੈ, ਇੱਕ ਵੀ ਦਸ ਦਿਨ ਵੀ ਪੰਥ ਦੇ ਹਿੱਤ ਵਿੱਚ ਇਹਨਾਂ ਨੇ ਫੈਸਲਾ ਕੀਤਾ? ਇੱਕ ਵੀ। ਮੇਰਾ ਚੈਲੰਜ ਹੈ ਇਹਨਾਂ ਨੂੰ ਵੀ ਇੱਕ ਵੀ ਫੈਸਲਾ ਦੱਸ ਦੇਣ ਜਿਹੜਾ ਪੰਥ ਦੇ ਹਿੱਤ ਵਿੱਚ ਕੀਤਾ ਹੈ ਤੇ ਪੰਜਾਬ ਨੂੰ ਕੀ ਲੈ ਕੇ ਦਿੱਤਾ ਹੈ ਸੈਂਟਰ ਕੋਲੋਂ। ਇਸ ਕਰਕੇ ਉਸ ਤੋਂ ਬਾਅਦ ਅੱਜ ਤੱਕ ਇਹਨਾਂ ਦੀ ਸਰਕਾਰ ਤੋਂ ਬਾਅਦ ਵੀ, ਕਿਉਂਕਿ ਇਹਨਾਂ ਨੇ ਫਿਰ ਸ਼੍ਰੋਮਣੀ ਕਮੇਟੀ ਤੇ ਕਬਜ਼ਾ ਕਰ ਲਿਆ, ਟੌਹੜਾ ਸਾਹਿਬ ਇਸ ਦੁਨੀਆ ਤੋਂ ਪਰਲੋਕ ਗਮਨ ਕਰ ਗਏ, ਉਸ ਤੋਂ ਬਾਅਦ ਇਹਨਾਂ ਦਾ ਪੱਕਾ ਕਬਜ਼ਾ ਹੋ ਗਿਆ। ਕਦੀ ਬੀਬੀ ਜਗੀਰ ਕੌਰ ਨੂੰ ਲਾਉਂਦੇ ਨੇ ਤੇ ਕਦੀ ਗੋਬਿੰਦ ਸਿੰਘ ਨੂੰ ਲਾਉਂਦੇ ਨੇ ਤੇ ਕਦੀ ਕਿਰਪਾਲ ਸਿੰਘ ਬਡੂੰਗਰ ਨੂੰ ਲਾਉਂਦੇ ਨੇ ਤੇ ਹਰਜਿੰਦਰ ਸਿੰਘ ਧਾਮੀ ਨੂੰ ਲਾਉਂਦੇ ਨੇ, ਕਦੀ ਕਿਸੇ ਨੂੰ ਕਦੀ ਕਿਸੇ ਨੂੰ, ਇਹਨਾਂ ਦੀ ਇਹਨਾਂ ਦੀ ਮਰਜ਼ੀ। ਕੁੱਤਾ ਰਾਜ ਬਹਾਲੀਏ ਫਿਰ ਚੱਕੀ ਚੱਟੈ। ਪੰਥ ਦਰਦੀਆਂ ਨੂੰ ਮੇਰੀ ਬੇਨਤੀ ਆ ਕਿ ਅੱਜ ਤੇ ਅਕਾਲ ਤਖਤ ਦਾ ਜਥੇਦਾਰ ਕੁਲਦੀਪ ਸਿੰਘ ਗੜਗੱਜ ਜਿਹੜਾ, ਉਹਨੂੰ ਚੋਰ ਨੂੰ ਜਥੇਦਾਰ ਲਾ ਦਿੱਤਾ, ਤੇ ਕੱਲ੍ਹ ਨੂੰ ਇਹ ਸੁੱਚਾ ਸਿੰਘ ਲੰਗਾਹ ਜਿਹਦੇ ਉੱਤੇ ਬਲਾਤਕਾਰ ਦੇ ਦੋਸ਼ ਨੇ ਉਹਨੂੰ ਲਾ ਦੇਣਗੇ, ਤੇ ਕੱਲ੍ਹ ਨੂੰ ਉਹਦੇ ਤੋਂ ਬਾਅਦ ਇਸ ਵਿਰਸਾ ਸਿੰਘ ਵਲਟੋਹੇ ਵਰਗੇ ਨੂੰ ਲਾ ਦੇਣਗੇ, ਜਿਹਨੂੰ ਉਹ ਦਾੜ੍ਹੀ ਖਿਲਾਰ ਕੇ ਭੱਜਾ ਫਿਰਦਾ, ਜਿਹਨੂੰ ਬੋਲਣ ਦੀ ਅਕਲ ਨਹੀਂ। ਹੁਣ ਇਹ ਪੰਥ ਨੂੰ ਚਲਾਉਣਗੇ। ਪੰਥ ਦਰਦੀਓ, ਇਹ ਜੁੰਡਲੀ ਜਿਹੜੀ ਇਹਨਾਂ ਦੀ ਹੈ ਚੋਰਾਂ ਦੀ, ਤੇ ਜਿੰਨੇ ਵੀ ਇਹਨਾਂ ਵਿੱਚ ਲੀਡਰ ਨੇ, ਇੱਕ ਵੀ ਕੰਮ ਦਾ ਨਹੀਂ, ਇੱਕ ਵੀ। ਜਿੰਨੇ ਚਿਰ ਅਕਾਲ ਤਖਤ ਸਾਹਿਬ ਅਤੇ ਸੱਚਖੰਡ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆਪਾਂ ਇਹਨਾਂ ਤੋਂ ਆਜ਼ਾਦ ਨਹੀਂ ਨਾ ਕਰਵਾ ਲੈਂਦੇ, ਉਤਨੀ ਦੇਰ ਸਮਝੋ ਕੋਈ ਪੰਥ ਆਪਾਂ ਪੰਥ ਅਖਵਾਨ ਦੇ ਵੀ ਹੱਕਦਾਰ ਨਹੀਂ। ਕਿਉਂਕਿ ਜਿਸ ਅਕਾਲ ਤਖਤ ਤੋਂ ਅਕਾਲੀ ਫੂਲਾ ਸਿੰਘ ਵਰਗਿਆਂ, ਫੈਸਲੇ ਕੀਤੇ ਤੇ ਅਟਲ ਹੋਏ, ਜਿਹੜੇ ਅਕਾਲ ਤਖਤ ਸਾਹਿਬ ਨੂੰ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਸਿਰਜਿਆ ਅਤੇ ਉੱਥੋਂ ਅਟਲ ਫੈਸਲੇ ਹੁੰਦੇ ਰਹੇ ਤੇ ਸਿੱਖ ਕੌਮ ਮੰਨਦੀ ਰਹੀ। ਭਾਈ ਮਣੀ ਸਿੰਘ ਵਰਗੇ ਮੰਨਦੇ ਰਹੇ, ਬਾਬਾ ਬੰਦਾ ਸਿੰਘ ਵਰਗੇ ਮੰਨਦੇ ਰਹੇ, ਤਤ ਖਾਲਸਾ ਤੇ ਬੰਦਈ ਖਾਲਸਾ ਉਸ ਹੁਕਮ ਨੂੰ ਮੰਨਦਾ ਰਿਹਾ। ਮਹਾਰਾਜਾ ਰਣਜੀਤ ਸਿੰਘ ਨੇ ਉਸ ਹੁਕਮ ਨੂੰ ਮੰਨਿਆ, ਭਾਵੇਂ ਕੋਰੜਿਆਂ ਦੀ ਮਾਰ ਖਾਧੀ। ਅੱਜ ਇਹਨਾਂ ਇਹਨਾਂ ਕੋਲ ਕਿਹੜਾ ਪੰਥ ਹੈ? ਤੁਸੀਂ ਉਦਣ ਬੋਲਣਾ ਜਿੱਦਣ ਸੁੱਚਾ ਸਿੰਘ ਲੰਗਾਹ ਨੂੰ ਇਹ ਜਥੇਦਾਰ ਲਾ ਦੇਣਗੇ, ਜਿੱਦਣ ਵਿਰਸੇ ਵਲਟੋਹੇ ਨੂੰ ਲਾ ਦੇਣਗੇ ਕੇਸਗੜ੍ਹ ਸਾਹਿਬ ਦਾ ਜਥੇਦਾਰ। ਪੰਥ ਦਰਦੀਓ, ਕੁਛ ਸੋਚੋ। ਤੁਹਾਨੂੰ ਕਦੇ ਗੁਰੂ ਗੋਬਿੰਦ ਸਿੰਘ ਨੇ ਆਖਿਆ ਸੀ, ਖਾਲਸਾ ਮੇਰਾ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੂੰ ਨਿਵਾਸ, ਖਾਲਸਾ ਮੇਰੀ ਜਾਨ ਕੀ ਜਾਨ, ਖਾਲਸਾ ਮੇਰਾ ਪਿੰਡ ਪ੍ਰਾਣ, ਖਾਲਸਾ ਮੇਰਾ ਸੱਜਣ ਸੂਰਾ, ਖਾਲਸਾ ਮੇਰਾ ਸਤਿਗੁਰੂ ਪੂਰਾ। ਇਸ ਕਰਕੇ ਉਹ ਤੁਹਾਨੂੰ ਤੇ ਸਤਿਗੁਰੂ ਤੱਕ ਅਕਾਲੀ ਫੌਜ ਆਖਿਆ ਜਾਂਦਾ ਸੀ ਤੁਹਾਨੂੰ, ਤੇ ਅੱਜ ਉਸ ਅਕਾਲੀ ਫੌਜ ਨੂੰ ਕੋਈ ਰਸਤਾ ਨਹੀਂ ਲੱਭ ਰਿਹਾ, ਜਾਣਾ ਕਿੱਧਰ? ਇਹਨਾਂ ਪੰਥ ਦੋਖੀਆਂ ਨੂੰ, ਇਹਨਾਂ ਨੂੰ ਪਹਾੜੇ ਦੇ ਟੱਟੂਆਂ ਨੂੰ, ਇਹਨਾਂ R S R S S ਦੇ ਗੁੰਡਿਆਂ ਨੂੰ, ਇਹਨਾਂ ਚੋਰਾਂ ਨੂੰ ਜਿੰਨੇ ਚਿਰ ਆਪਾਂ ਪੰਥ ਵਿੱਚੋਂ ਕੱਢ ਨਹੀਂ ਦਿੰਦੇ, ਉਨੇ ਚਿਰ ਸਾਡੀ ਕੋਈ ਹੋਂਦ ਨਹੀਂ ਬਣਨੀ। ਤੇ ਇਹਨਾਂ ਨੇ ਘਟ ਗਿਆ ਤੋਂ ਘਟ ਗਿਆ ਬੰਦਿਆਂ ਨੂੰ ਜਥੇਦਾਰ ਬਣਾਉਣਾ ਹੈ, ਤੇ ਉਹ ਸਮਾਂ ਦੂਰ ਨਹੀਂ ਜਦੋਂ R S S, B J P ਤੁਹਾਡੇ ਗੁਰਦੁਆਰਿਆਂ ਉੱਤੇ ਵੀ ਕਾਬਜ਼ ਹੋ ਜਾਏਗੀ। ਇਹ ਕੰਮ ਹੋਣਾ ਹੈ, ਕਿਉਂਕਿ ਜੋ ਤਰਤੀਬ ਇਹਨਾਂ ਦੀ ਚੱਲ ਰਹੀ ਹੈ, ਜੋ ਹਿਸਾਬ ਇਹਨਾਂ ਦਾ ਚੱਲ ਰਿਹਾ, ਜੇ ਇਹਨਾਂ ਨੂੰ ਨਾ ਰੋਕਿਆ ਗਿਆ ਤੇ ਇਹਨਾਂ ਇਹੀ ਕੁਛ ਕਰਨਾ। ਮੇਰੀਆਂ ਮੇਰੀ ਬੇਨਤੀ ਸੰਤ ਸਮਾਜ, ਸਮਾਜ ਸੇਵੀ ਜਥੇਬੰਦੀਆਂ, ਟਕਸਾਲਾਂ ਤੇ ਜਿੰਨੇ ਵੀ ਪੰਜਾਬ ਦੇ ਵਾਰਸ ਤੇ ਇਸ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਛੱਡ ਕੇ ਬਾਕੀ ਸਾਰਿਆਂ ਨੂੰ ਹੀ ਬੇਨਤੀ ਹੈ ਕਿ ਪੰਥ ਲਈ ਕੁਛ ਨਾ ਕੁਛ ਕਰੋ। ਉਹ ਤੁਹਾਡੇ ਪੰਥ ਅੱਗੇ ਤੇ ਅਹਿਮਦ ਸ਼ਾਹ ਅਬਦਾਲੀ ਵਰਗੇ ਨਹੀਂ ਰਹੇ, ਤੇ ਲੰਡਨ ਵਿੱਚ ਜਾ ਕੇ ਤੁਸੀਂ ਅਡਵਾਇਰ ਨੂੰ ਮਾਰ ਦਿੱਤਾ ਸੀ, ਇਹ ਕਿਹੜੇ ਬਾਗ ਦੀ ਮੂਲੀ ਹੈ? ਇਸ ਕਰਕੇ ਬੇਨਤੀ ਹੈ ਕਿ ਇਹਨਾਂ ਨੂੰ ਜਿੰਨੇ ਚਿਰ ਕਦੇ ਨਰੈਣੂ ਮਹੰਤ ਨਰੈਣੂ ਮਹੰਤ ਇਹ ਨੇ, ਤੇ ਅੱਜ ਇਹ ਜਥੇਦਾਰਾਂ ਨੂੰ ਕਹਿੰਦੇ ਨੇ ਉਹ ਫਲਾਣਾ ਨਰੈਣੂ ਮਹੰਤ ਹੈ, ਉਹਦਾ ਕਬਜ਼ਾ ਹੋ ਗਿਆ, ਉਹ ਚੰਗਾ ਨਹੀਂ ਸੀ, ਉਹ ਪੰਥ ਅਨੁਕੂਲ ਕੰਮ ਨਹੀਂ ਸੀ ਕਰਦਾ। ਅੱਛਾ, ਹੁਣ ਸੁੱਚਾ ਸਿੰਘ ਲੰਗਾਹ ਪੰਥ ਅਨੁਸਾਰ ਕੰਮ ਕਰੇਗਾ, ਵਿਰਸਾ ਸਿੰਘ ਵਲਟੋਹਾ ਕਰੇਗਾ, ਬੰਟੀ ਰੋਮਾਣਾ ਕਰੇਗਾ, ਸੁਖਦੇਵ ਸਿੰਘ ਢੀਂਡਸਾ ਕਰੇਗਾ? ਤੁਹਾਡੇ ਵਿੱਚ ਕਿਹੜਾ ਲੀਡਰ ਹੈ ਵੀ ਜਿਹੜਾ ਪੰਥ ਅਨੁਸਾਰ ਕੰਮ ਕਰਦਾ? ਹਾਂ, ਜਿਹੜਾ ਤੁਹਾਡੀ ਗਲਤੀ ਨੂੰ ਗਲਤੀ ਨਾ ਕਹੇ ਉਹ ਪੰਥ ਅਨੁਸਾਰ ਕੰਮ ਕਰਦਾ, ਤੇ ਤੁਸੀਂ ਗਲਤੀਆਂ ਕਰੋ ਉਹ ਬੋਲੇ ਨਾ ਤਾਂ ਉਹ ਪੰਥ ਅਨੁਸਾਰ ਕੰਮ ਕਰਦਾ। ਤੇ ਜਿੱਦਣ ਤੁਹਾਡੀ ਗਲਤੀ ਦੇ ਉੱਤੋਂ ਪਰਦਾ ਚੱਕਿਆ ਗਿਆ ਤੇ ਤੁਸੀਂ ਕਹਿੰਦੇ ਹੋ ਕਿ ਉਹ ਪੰਥ ਅਨੁਸਾਰ ਪੰਥ ਅਨੁਕੂਲ ਕੰਮ ਨਹੀਂ ਸੀ ਕਰਦਾ। ਹਰ ਇੱਕ ਹਰ ਇੱਕ ਵਾਰੀ ਤੁਸੀਂ ਇਹੋ ਹੀ ਦੋਸ਼ ਲਾਉਂਦੇ ਹੋ, ਤੁਹਾਨੂੰ ਤਾਂ ਦੋਸ਼ ਵੀ ਨਵਾਂ ਨਹੀਂ ਲੱਭਦਾ ਹੋਏ। ਕਦੀ ਗਾਤਰਾ ਪਾ ਲੈਂਦਾ ਸੁਖਬੀਰ ਬਾਦਲ ਤੇ ਕਦੀ ਲਾਹ ਲੈਂਦਾ, ਕਦੀ ਦਾੜ੍ਹੀ ਬੰਨ੍ਹ ਲੈਂਦਾ ਤੇ ਕਦੀ ਖੋਲ੍ਹ ਲੈਂਦਾ। ਇਹਨੂੰ ਪਹਿਲਾਂ ਇਹੀ ਪੁੱਛ ਲਓ ਵੀ ਕਿਹੜੀ ਰਹਿਤ ਮਰਜ਼ਾਦਾ ਵਿੱਚ ਲਿਖਿਆ ਦਾੜ੍ਹੀ ਬੰਨ੍ਹਣੀ। ਇਸ ਕਰਕੇ ਇਹ ਬੰਦੇ ਗੁਰਮਤਿ ਤੋਂ ਖਾਲੀ ਨੇ, ਆਰ ਐਸ ਐਸ ਦੇ ਬੰਦੇ ਨੇ, ਆਰ ਐਸ ਐਸ ਵੱਲੋਂ ਇਹਨਾਂ ਨੂੰ ਥਾਪੜਾ ਦਿੱਤਾ ਗਿਆ, ਨਹੀਂ ਤੇ ਜਿੱਡੇ ਜਿੱਡੇ ਘਪਲੇ ਇਹਨਾਂ ਨੇ ਕੀਤੇ ਨੇ ਹੁਣ ਤੱਕ ਇਹਨਾਂ ਨੂੰ ਅੰਦਰ ਨਾ ਦਿੱਤੇ ਹੁੰਦੇ। ਜਿਵੇਂ ਸਰਕਾਰ ਵਿੱਚ ਸੈਂਟਰ ਵਿੱਚ ਬੀਜੇਪੀ ਦੀ ਸਰਕਾਰ ਹੈ, ਜਿਹੋ ਜਿਹੇ ਇਹਨਾਂ ਨੇ ਕਰਤੂਤਾਂ ਕੀਤੀਆਂ ਇਹਨਾਂ ਨੂੰ ਅੰਦਰ ਦਿੱਤੇ ਹੋਣੇ ਚਾਹੀਦੇ ਸੀ। ਪਰ ਸਿਰਫ ਗੱਲ ਇਹ ਹੀ ਹੈ ਵੀ ਥਾਪੜਾ ਉਹਨਾਂ ਦਾ ਹੀ ਹੈ ਇਹਨਾਂ ਤੇ। ਕਦੀ ਇਹ ਕਿਸਾਨਾਂ ਵਿਰੁੱਧ ਬੋਲਦੇ ਨੇ, ਕਦੀ ਇਹ ਜ਼ਿਮੀਂਦਾਰ ਨੂੰ ਪਾਗਲ ਕਰਨ ਦਾ ਯਤਨ ਕਰਦੇ ਨੇ ਵੀ ਇਹ ਕਾਨੂੰਨ ਸਹੀ ਸੀ।
ਹੈਲੋ।
ਅੱਜ ਤੱਕ ਮੇਰੀ ਇੱਕੋ ਇਹਨਾਂ ਨੂੰ ਇੱਕੋ ਹੀ ਚੈਲੰਜ ਹੈ ਸਾਰੇ ਪੰਥ ਨੂੰ ਕਿ ਇੱਕ ਵੀ ਮੈਨੂੰ ਦੱਸ ਦਿਓ ਕਿ ਇਹਨਾਂ ਨੇ ਪੰਥ ਅਨੁਸਾਰ ਫੈਸਲਾ ਕੀਤਾ ਹੋਵੇ, ਪੰਥ ਦੇ ਨਾਲ ਕਿਤੇ ਖੜੇ ਹੋਣ।
ਸੋਨੀ ਵੀ ਉੱਥੇ ਹੀ ਹੈ। ਤੇ ਇਹ ਉਹਨੀ ਆਂਦੀ।
ਹਾਂ, ਜਦੋਂ ਇਹਨਾਂ ਦੀ ਸਰਕਾਰ ਨਾ ਹੋਵੇ, ਜਦੋਂ ਜਿਵੇਂ ਹੁਣ ਇਹਨਾਂ ਦੇ ਪੱਲੇ ਕੱਖ ਨਹੀਂ, ਤੇ ਹੁਣ ਕਹਿੰਦੇ ਨੇ ਬੰਦੀ ਸਿੰਘ ਰਿਹਾ ਹੋਣੇ ਚਾਹੀਦੇ ਨੇ,
ਆਹੋ, ਇਹਨੂੰ ਸੋਨੀ ਨੂੰ ਮਿਲ ਜਾਣਾ।
ਹੁਣ ਕਹਿੰਦੇ ਨੇ ਜਿਨ੍ਹਾਂ ਦੀਆਂ
ਉਹਨਾਂ ਨੇ ਉਹਨੂੰ ਮਿਲ ਜਾਣਾ।
ਜਿਨ੍ਹਾਂ ਦੀਆਂ ਕੈਦਾਂ ਪੂਰੀਆਂ ਹੋ ਗਈਆਂ ਉਹ ਰਿਹਾ ਹੋਣੇ ਚਾਹੀਦੇ ਨੇ।
ਆਹ।
ਤੇ ਇਹੀ ਬੰਦੇ ਕਹਿੰਦੇ ਸੀ ਅੰਮ੍ਰਿਤਪਾਲ ਸਿੰਘ ਕਹਿੰਦੇ ਅੱਤਵਾਦੀ ਹੈ, ਕਿਉਂਕਿ ਉਹ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦਾ ਸੀ।
ਉਹਨਾਂ ਦੇ ਬਰਾਤ ਦੂਰ ਜਾਣੀ ਤੇ ਸੋਨੀ ਨੂੰ। ਆਹੋ।
ਉਹ ਇਹ ਪੁੱਛਦਾ ਸੀ ਕਿ ਦਸ ਸਾਲ ਵਿੱਚ
ਉਹਨੂੰ ਉਹਨੂੰ ਰਹਿਣ ਦਾਂਗੇ, ਬਰਾਤ ਦੂਰ ਜਾਣੀ।
ਤੇ ਜਾਂ ਜਦੋਂ ਤੋਂ ਵੀ ਤੁਹਾਡੀ ਸਰਕਾਰ ਆਈ ਦੱਸੋ ਕਿ ਪੰਜਾਬ ਖਾਤਰ ਲਿਆ ਕੀ ਹੈ, ਪੰਜਾਬ ਦੇ ਵਾਸਤੇ ਤੁਸੀਂ ਕਰਜ਼ਾ ਚੁੱਕਿਆ, ਇਹਦੇ ਤੋਂ ਵੱਧ ਹੋਰ ਕੁਝ ਨਹੀਂ ਕੀਤਾ, ਤੇ ਉਹ ਕਰਜ਼ਾ ਵੀ ਨਹੀਂ ਪਤਾ ਨਹੀਂ ਕਿੱਥੇ ਕਿੱਥੇ ਸੁੱਟਿਆ, ਉਹ ਕਰਜ਼ਾ ਵੀ ਆਪਣੀਆਂ ਜਾਇਦਾਦਾਂ ਬਣਾਈਆਂ। ਇਹ ਗੱਲ ਉਹ ਕਹਿੰਦਾ ਸੀ, ਇਸ ਕਰਕੇ ਉਹਦੇ ਤੇ ਐਨ ਐਸ ਐ ਲੱਗੀ ਹੈ।
ਜਾਣਾ ਹੁਣ ਤੇ ਹੋ ਗਿਆ ਇਹਨੂੰ।
ਤੇ ਜਦੋਂ ਅੰਮ੍ਰਿਤਪਾਲ ਤੇ ਕਾਰਵਾਈ ਕਰਾਉਣੀ ਸੀ ਉਦੋਂ ਫੱਟ ਆਮ ਆਦਮੀ ਪਾਰਟੀ ਨਾਲ ਖੜ ਗਏ ਸੀ ਕਿ ਇਹ ਗਲਤ ਕਰਦਾ।
ਆ ਇਹਨੂੰ ਮੈਂ ਸਮਝਾਉਣਾ ਜਦੋਂ ਆਏਗਾ ਨਾ, ਆਏਗਾ ਤਾਂ ਸਮਝਾਵਾਂਗਾ ਇਹਨੂੰ।
ਇਸ ਕਰਕੇ
ਆਹੋ।
ਸਰਬੱਤ ਸੰਗਤਾਂ ਨੂੰ ਮੇਰੀ ਬੇਨਤੀ ਹੈ, ਪੰਥ ਦਰਦੀਆਂ ਨੂੰ ਖਾਸ ਕਰਕੇ,
ਆਹੋ।
ਜਿਨ੍ਹਾਂ ਨੂੰ ਪੰਥ ਬੁਲੰਦੀਆਂ ਵੱਲ ਜਾਣਾ ਚਾਹੀਦਾ, ਜਿਨ੍ਹਾਂ ਦੀ ਸੋਚ ਇੱਥੇ ਹੈ ਕਿ ਪੰਥ ਬੁਲੰਦੀਆਂ ਵੱਲ ਜਾਣਾ ਚਾਹੀਦਾ, ਉਹ ਸੋਚੋ ਤੇ ਇਹਨਾਂ ਨਰੈਣੂ ਮਹੰਤਾਂ ਨੂੰ, ਇਹਨਾਂ ਚੋਰਾਂ ਨੂੰ, ਇਹਨਾਂ ਡਾਕੂਆਂ ਨੂੰ ਤੁਹਾਡੇ ਸਾਹਮਣੇ ਪ੍ਰੀਤ ਸਿੰਘ ਸੈਣੀ ਤੇ ਦਾਸ ਨੇ ਵੀ ਯਤਨ ਕੀਤਾ, ਜਦੋਂ ਇਹਨਾਂ ਨੇ ਕਰੋੜ ਕਰੋੜ ਦੀ ਤੇ ਆ ਝੂਠ ਵੇਚ ਜਾਂਦੇ ਨੇ ਚੋਰੀ, ਜਦੋਂ ਫੜੇ ਜਾਂਦੇ ਨੇ ਤੇ ਗਰੀਬ ਮਰ ਜਾਂਦੇ ਨੇ, ਗਰੀਬ ਮੁਲਾਜ਼ਮ ਕੱਢ ਦਿੱਤੇ ਜਾਂਦੇ ਨੇ ਤੇ ਇਹ ਫੇਰ ਵੱਜ ਜਾਂਦੇ ਨੇ।
ਮੈਂ ਤੇ ਇਹਨੂੰ ਕਿਹਾ ਸੀ ਤੂੰ ਦੱਸੀ ਪਤਾ ਨਹੀਂ ਮੈਂ ਤੈਨੂੰ ਕਹਿ ਰਿਹਾ ਮੈਂ ਸੋਨੀ ਨੂੰ ਕਹਾਂਗਾ। ਮੈਂ ਜੇ ਮੈਂ ਤੇ ਆਹੋ, ਦਿੱਤਾ ਨਾ, ਜੇ ਨਾ ਦਿੱਤਾ ਮੈਂ ਤੈਨੂੰ ਫੋਨ ਕਰਾਂਗਾ ਇਹਨੂੰ
ਇਸ ਕਰਕੇ ਇਹਨਾਂ ਇਹਨਾਂ ਵਾਸਤੇ ਕੋਈ ਹਰਿਮੰਦਰ ਸਾਹਿਬ ਦਾ ਦੀ ਮਹਿਮਾ ਨਹੀਂ, ਇਹਨਾਂ ਵਾਸਤੇ ਕੋਈ ਰੱਬ ਨਹੀਂ, ਕੋਈ ਅਕਾਲ ਪੁਰਖ ਨਹੀਂ, ਕੋਈ ਕੁਛ ਨਹੀਂ।
ਖੁੱਲੀ।
ਇਹਨਾਂ ਨੂੰ ਤੇ ਕੇਵਲ ਇਹਨਾਂ ਦੇ ਢਿੱਡ 'ਚ ਪੈਣਾ ਚਾਹੀਦਾ ਬਸ, ਜੋ ਕੁਝ ਇਹਨਾਂ ਨੂੰ ਮਿਲੇ ਤੇ ਉਹਦੇ ਤੇ ਇਹ ਖੁਸ਼ ਨੇ। ਜਿਹੜਾ ਬੰਦਾ ਇਹਨਾਂ ਦੀ ਮੁਖਾਲਫਤ ਨਾ ਕਰੇ ਤੇ ਜਿਹੜਾ ਇਹਨਾਂ ਨੂੰ ਸਵਾਲ ਪੁੱਛੇ
ਠੀਕ ਹੈ।
ਉਹ ਇਹਨਾਂ ਤੋਂ ਬਾਗੀ ਹੈ।
ਠੀਕ।
ਇਹਨਾਂ ਨੂੰ ਪੁੱਛੋ ਢਾਈ ਵਜੇ ਕਿਹੜਾ ਟਾਈਮ ਹੁੰਦਾ, ਤਿੰਨ ਵਜੇ, ਢਾਈ ਵਜੇ, ਤਿੰਨ ਵਜੇ, ਸਾਢੇ ਤਿੰਨ ਵਜੇ ਕਿਹੜਾ ਟਾਈਮ ਹੁੰਦਾ ਜਦੋਂ ਤੁਸੀਂ ਜਥੇਦਾਰੀ ਦਸਤਾਰਬੰਦ ਜਥੇਦਾਰਾਂ ਦੀ ਦਸਤਾਰਬੰਦੀ ਕੀਤੀ ਹੈ। ਕੋਈ ਮਾਣ ਮਰਜ਼ਾਦਾ ਇਹਨਾਂ ਛੱਡੀ ਨਹੀਂ, ਮਾਣ ਮਰਜ਼ਾਦਾ ਸਾਰੀ ਸਿੱਕੇ ਤੇ ਟੰਗ ਕੇ ਤੇ ਚੋਰਾਂ ਨੂੰ ਜਥੇਦਾਰ ਲਾਤਾ। ਇੰਨੀਆਂ ਬੇਨਤੀਆਂ ਪ੍ਰਵਾਨ ਕਰੋ ਜੀ। ਜਿਸ ਵੀਰ ਨੂੰ ਵੀ ਵੀਡੀਓ ਚੰਗੀ ਲੱਗੇ, HINDUSTAN PUNJABI ANKHI channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ। ਕਮੈਂਟ ਕਰਕੇ ਦਾਸ ਨੂੰ ਧੰਨਵਾਦੀ ਬਣਾਓ। ਜਿੱਥੇ ਕੋਈ ਊਣਤਾਈ ਹੈ ਦੱਸਣ ਦੀ ਕਿਰਪਾਲਤਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।